ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, YouTube channel FATEH dairy farm ਤੇ ਤੁਹਾਡਾ ਸਵਾਗਤ ਹੈ। ਜੀ ਹਾਂ, welcome ਆ ਦੋਸਤੋ। ਅੱਜ ਦੀ ਆਪਣੀ ਵੀਡੀਓ ਆ ਪਿੰਡ ਵਰਪਾਲ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਆਪਾਂ ਪਹੁੰਚੇ ਹਾਂ ਪ੍ਰਭ ਗਿੱਲ ਦੇ ਫਾਰਮ ਤੇ। ਤੇ ਗਿੱਲ ਸਾਹਿਬ ਹੋਣਾਂ ਨੇ ਇੱਕ ਬੱਕਰੀ ਵਿਕਾਊ ਕੀਤੀ ਆ ਤੇ ਦੋ ਉਹਦੇ ਬੱਚੇ ਨੇ। ਡਿਟੇਲ ਕੀ ਪ੍ਰਾਈਜ਼ ਆ ਤੁਹਾਡਾ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਦੇ ਕਰੋ, ਕਿਉਂਕਿ ਵੀਡੀਓ ਹੋਰ ਕਿਸੇ ਵੀਰ ਤੱਕ ਪਹੁੰਚ ਸਕੇ ਤੇ ਕਿਸੇ ਵੀਰ ਭਰਾ ਦਾ ਫਾਇਦਾ ਹੋ ਸਕੇ। ਤੇ ਬਹੁਤ ਸੋਹਣੀ ਬੱਕਰੀ ਵਿਕਾਊ ਕੀਤੀ ਆ ਤੇ ਵੀਰ ਨੂੰ ਪੁੱਛਦੇ ਆ ਡਿਟੇਲ ਕੀ ਆ, ਕੀ ਇਹਦਾ ਰੇਟ ਜਾਇਜ਼ ਆ। ਸਤਿ ਸ੍ਰੀ ਅਕਾਲ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਪਰਿਵਾਰ ਠੀਕ ਠਾਕ ਜੀ?
ਹੋਰ ਕਿਰਪਾ ਬਾਬੇ ਨਾਨਕ ਦੀ ਜੀ।
ਤੇ ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਐਡਰੈਸ ਜੀ ਮੇਰਾ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ।
ਬਾਬਾ ਨੌ ਸਿੰਘ ਸਮਾਧ ਤੋਂ 4 ਕਿਲੋਮੀਟਰ ਬੈਕ ਸਾਈਡ ਮੇਰਾ ਪਿੰਡ।
ਠੀਕ, ਠੀਕ ਹੈ। ਤੇ ਲੱਗ ਅੱਛਾ, ਅੱਛਾ।
ਬੱਕਰੀ ਮੇਰੀ ਬਾਲੇ ਕੀ ਜੀ।
ਤੇ ਆਹ ਜਿਹੜੀ ਬੱਕਰੀ ਆ, ਡਿਟੇਲ ਕੀ ਇਹਦੀ?
ਇਹ ਬੱਕਰੀ ਵੀ ਜੀ 5-4 ਦਿਨ ਸੂਈ ਨੂੰ, ਤਾਜ਼ੀ ਸੂਈ ਬੱਕਰੀ ਜੀ।
ਅੱਛਾ ਜੀ।
ਤੇ ਦੋ ਪਠੋਰੇ ਮਗਰ ਵੀਰ ਜੀ।
ਦੋਵੇਂ ਪਠੋਰੇ ਆ?
ਦੋਵੇਂ ਪਠੋਰੇ ਵੀਰ ਜੀ। ਅੱਛਾ। ਬੱਕਰੀ ਪੂਰੀ ਪਲੀ ਹੈ।
ਅੱਛਾ, ਅੱਛਾ।
ਵੱਡੀ ਬੱਕਰੀ ਹੈ।
ਠੀਕ ਆ ਜੀ।
ਹਾਂਜੀ, ਹਾਂਜੀ।
ਤੇ ਹੋਰ ਕੀ ਡਿਟੇਲ ਇਹਦੀ ਦੁਬਾਰਾ?
ਡਿਟੇਲ ਵੀਰ ਜੀ, ਬਾਕੀ ਬੱਚੇ ਚੁੰਘਣ ਡਏ, ਸਹੀ ਸਲਾਮਤ ਚੁੰਘਦੇ ਆ।
ਠੀਕ, ਠੀਕ ਆ।
ਹਾਂਜੀ, ਹਾਂਜੀ।
ਤੇ ਕੀ ਮੁੱਲ ਰੱਖਿਆ ਆਪਾਂ ਇਹਦਾ?
ਜਿੰਨਾ ਉਹਨਾਂ ਚੁੰਘੀ ਜਾਂਦੇ ਮਿੰਟ ਮਿੰਟ। ਮੁੱਲ ਕਰੀਏ ਵੀ 28,000 ਕਰੀਏ, 30,000 ਕਰੀਏ।
ਹਾਂਜੀ।
ਤਾਂ 5 ਮਿੰਟਾਂ ਬਾਅਦ ਚੁੰਘਣ ਡਏ ਨੇ।
ਹਾਂਜੀ, ਹਾਂਜੀ।
ਇਹਦੇ ਜਿੱਦਾਂ ਘੋੜੀ ਥੱਲੇ ਬੱਚਾ ਪਿਆ ਉਹਦੇ ਦੋਵੇਂ ਚੁੰਘਦੇ, ਖਾਦੇ ਫੁੱਲ ਚੁੰਘਦੇ।
ਬੱਕਰੀ ਬਹੁਤ ਸੋਹਣੀ ਆ। ਠੀਕ, ਠੀਕ ਆ।
ਠੀਕ ਹੈ ਜੀ।
ਬੱਚੇ ਵੀ ਬਹੁਤ ਪਿਆਰੇ ਤੇ ਚੁੰਘਣ ਆਰਾਮ ਨਾਲ।
ਲੱਤ ਨਹੀਂ ਹੋਣੀ ਬੱਕਰੀ ਦੇ।
ਠੀਕ, ਠੀਕ ਆ।
ਬੱਕਰੀ ਵੇਲੇ ਮਾਂ ਨਾਲ ਗਲੀ ਪਈ ਗਾੜੀ, ਹਾਂਜੀ। ਮਾਂ ਨਾਲ ਚੁੰਘਦੇ ਰਹਿੰਦੇ ਏਦਾਂ ਹੀ।
ਤੇ ਕਿੰਨੇ ਦੀ ਆਪਾਂ ਛੱਡ ਦਾਂਗੇ ਲਾਸਟ?
ਇਹ ਛੱਡਣੀ ਜੀ 25,000 ਛੱਡਣੀ ਹੈ।
25,000 ਦੀ?
ਹਾਂਜੀ। ਉਹ ਆ ਗਿਆ ਭੈਣ ਭਰਾ ਦਾ ਮਾਣ ਤਾਣ ਹੋਊਗਾ। ਚਲੋ ਤੁਸੀਂ ਆਪਣੇ ਕੋਲ ਵਿੱਚ ਜੇ ਗਾਂ ਲਈ ਆ, ਹਾਂਜੀ। ਤੇ ਗਾਂ ਵੀਰ ਨੂੰ ਆਪਾਂ ਬੜੀ ਵਧੀਆ ਦਿੱਤੀ ਆ।
ਹਾਂਜੀ, ਹਾਂਜੀ, ਉਹੀ ਆਪਾਂ ਗੱਲ ਵਿੱਚ ਹਾਂਜੀ, ਹਾਂਜੀ, ਉਹੀ ਆਪਾਂ ਗੱਲ ਕਰਦੇ ਹਾਂ।
ਬਣ ਗਿਆ ਤੁਹਾਡਾ। ਭਰਾ ਨੇ।
ਹਾਂਜੀ, ਹਾਂਜੀ।
ਚਲੋ ਸਾਡਾ ਵੀ ਭਰਾ ਵਾ, ਤੇ ਚਲੋ ਮਾਲਕ ਲਹਿਣੇ ਕਰੇ ਉਹਨੂੰ ਵੀਰ ਨੂੰ।
ਬਸ, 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 ਉਹਦੀ ਆਪਾਂ ਗੱਲ ਕਰਦੇ ਹਾਂ।
ਹਾਂਜੀ, ਹਾਂਜੀ।
ਚਲੋ ਵੀ ਮਿੱਤਰੋ, ਇੱਕ ਵਾਰ ਫੇਰ ਵੇਖ ਲਓ ਬੱਕਰੀ।
ਬੱਕਰੀ ਚੁੰਘ ਜਾਏ ਸਾਰਾ ਬੱਕਰੀ ਹੋਰ ਵੀ ਨੇ ਥਣ ਕਿਹੜੇ ਪਾ।
ਰੇਟ ਇਹ ਨਹੀਂ ਜੇ ਜਿਹੜਾ ਮੰਗਿਆ ਆਪਾਂ ਫਿਕਸ ਆ।
ਕੋਈ ਨਹੀਂ ਵੀਰ ਜੀ ਕਰਦਾ।
ਕੋਈ ਭਰਾ ਵੀ ਭਰਾ ਫੋਨ ਕਰੇ ਤਾਂ ਮਾਣ ਤਾਣ ਖੁੱਲ੍ਹਾ ਹੋਊਗਾ।
ਆ ਇੱਕ ਵੀਰ ਜੀ ਪੱਠ ਜੇ।
ਇੱਕ ਆਹ ਪੱਠ ਹੈ ਜੀ।
ਹਾਂਜੀ, ਪੱਠ ਨੂੰ ਵੀਰ ਜੀ 1.5-2 ਮਹੀਨੇ ਹੋਏ ਬਣੀ ਨੂੰ।
ਅੱਛਾ ਜੀ।
ਤੇ ਪੱਠ ਪੂਰੀ ਕਾਇਮ ਦੇ ਲਓ।
ਠੀਕ ਹੈ ਜੀ।
ਪੂਰੀ ਕਾਇਮ ਜੀ ਪੱਠ ਵੀ।
ਤੇ ਇਹ ਵੀ ਆਪਾਂ ਵੇਚਣੀ ਆ?
ਆ ਭੜੋਲੇ ਦੀ ਬਣੀ ਵੀਰ ਜੀ, ਹਾਂਜੀ, ਇਹ ਵੀ ਵੇਚੀ ਵੀਰ ਜੀ ਆਪਾਂ।
ਇਹਦਾ ਕੀ ਮੁੱਲ ਆ?
ਇਹਦਾ ਵੀ 10,000 ਰੁਪਇਆ।
ਲਓ ਜੀ ਮਿੱਤਰੋ, ਦੋ ਬੱਕਰੀਆਂ ਜੀ, ਇੱਕ ਪੱਠ ਗਾਣੀ ਗੱਭਣ ਆ।
ਇਹ 9000 ਦੀ ਹਾਂ ਨਾ ਦੇ ਦਾਂਗੇ। ਬਣੀ ਜੀ ਵੀਰ ਜੀ 1.5-2 ਮਹੀਨੇ ਦੀ।
ਬਣੀ ਆ। ਚਲੋ ਠੀਕ ਹੈ ਜੀ, ਧੰਨਵਾਦ ਜੀ।
ਉਹਦੇ ਮਗਰ ਦੋ ਪਠੋਰੇ ਜੇ। ਹਾਂਜੀ ਜੀ।